ਰਿਪੋਰਟਰ ਦਿੱਲੀ crime ਨਿਊਜ਼, ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਪਿੰਡ ਦੇ ਵਿੱਚ ਪਹੁੰਚਣ ਤੇ, ਜੇ ਇੱਕ ਜਿਹੜੀ ਸੱਚਾਈ ਸਾਹਮਣੇ ਲਿਆਉਣ ਦੀ ਜਿਹੜੀ ਕਿ ਅਸੀਂ ਇੱਕ ਕੋਸ਼ਿਸ਼ ਕਰ ਰਹੇ ਹੈਗੇ ਆ। ਪਿੰਡ ਪਿੰਡ ਜਿਹੜਾ ਕਿ ਅਜਿਹਾ ਕੰਮ ਹੋ ਰਿਹਾ ਹੈਗਾ, ਜਿਹੜਾ ਮੇਟ ਮਨਪ੍ਰੀਤ ਕੌਰ ਵੱਲੋਂ, ਮਨਦੀਪ ਕੌਰ ਵੱਲੋਂ ਔਰ ਸਰਬਜੀਤ ਕੌਰ ਮੈਂਬਰ ਪੰਚਾਇਤ, ਇਹਨਾਂ ਵੱਲੋਂ ਤਿੰਨਾਂ ਵੱਲੋਂ ਹੀ ਜਿਹੜਾ ਹਾਜ਼ਰੀ, ਜਿਹੜੇ ਕਿ ਹੁਣ ਰੁਪਾਣੇ ਨੇ ਬੰਦੇ ਕੰਮ ਕਰ ਰਹੇ, ਬੰਦੇ ਕੰਮ ਰੁਪਾਣੇ ਕਰ ਰਹੇ ਨੇ ਹਾਜ਼ਰੀ।
ਜਿਹੜੇ ਰੁਪਾਣੇ ਬੰਦੇ ਕੰਮ ਕਰ ਰਹੇ ਆ, ਉਹਨਾਂ ਦੇ ਨਾਮ ਦੱਸ ਸਕਦੇ ਹੋ?
ਗੁਰਸਾਹਿਬ ਸਿੰਘ ਜੀ, 20 ਨੰਬਰ jobcard ਜੀ।
ਸਾਹਿਬ ਸਿੰਘ। ਅੱਛਾ ਜੀ।
20 ਨੰਬਰ jobcard. ਬਾਕੀ ਮੇਰੇ ਕੋਲੋਂ ਮੈਂ ਸਕਰੀਨਸ਼ਾਟ ਮਾਰਨਾ, ਮੈਂ ਕੱਢ ਰਿਹਾ ਸੀਗਾ ਤੇ ਚਲੋ ਤੁਸੀਂ ਆ ਗਏ ਹੋ, ਮੈਂ ਤੁਹਾਨੂੰ ਮੇਰੇ ਕੋਲ ਐਵੀਡੈਂਸ ਹੈਗੇ ਆ।
ਬੋਲ ਕੇ ਦੱਸ ਦਿਓ, ਬੋਲ ਕੇ ਦੱਸ ਦਿਓ ਕਿਹੜੇ ਕਿਹੜੇ ਬੰਦੇ ਆ।
ਨਹੀਂ, ਮੇਰੇ ਕੋਲ ਹੁਣ ਮੌਕੇ ਤੇ ਹੈ ਨਹੀਂਗੇ ਨਾ। ਇੱਕ ਸੁਮਨਪ੍ਰੀਤ ਕੌਰ ਦੇ ਨਾਂ ਤੇ ਉਹਨਾਂ ਦੀ ਬੇਟੀ, ਮੈਨੂੰ ਕੋਈ ਇਹਨਾਂ ਦੇ ਨੇ ਕੋਈ ਇਤਰਾਜ਼ ਨਹੀਂ ਹੈਗਾ, ਪਰ ਦੇਖੋ ਕੱਲ ਮੇਰੀ ਮਿਸਿਜ ਥੋੜ੍ਹਾ ਲੇਟ ਆਉਣ ਦੀ ਕਰਕੇ ਕਿ ਥੋੜ੍ਹਾ ਲੇਟ ਆਏ ਤੇ ਮੈਂ ਆਖਿਆ ਇਹਨਾਂ ਦੇ ਤੁਸੀਂ ਚਲੋ ਖਿਲਾਰ ਲਓ ਜੇ ਕੋਈ 10 ਮਿੰਟ ਲੇਟ ਹੁੰਦੇ ਜਾਂ ਕੁਛ ਵੀ, ਪਰ ਮੈਨੂੰ ਇਹਨਾਂ ਨੇ ਇਨਕਾਰੀ ਕਰ ਦਿੱਤੀ।
ਠੀਕ ਹੈ।
ਪਰ ਮੈਂ ਉਸ ਚੀਜ਼ ਦਾ ਮੈਨੂੰ ਕੋਈ ਇਹ ਨਹੀਂ ਹੈਗਾ ਕਿ ਚਲੋ ਸੱਚਾਈ ਨਾਲ ਚੱਲੇ ਹੈਗੇ ਨੇ, ਪਰ ਸੱਚਾਈ ਨਾਲ ਇਹ ਵੀ ਚੱਲਣ ਨਾ ਕਿ ਇਹ ਜਿਹੜੇ ਕਿ ਰੁਪਾਣੇ ਕੰਮ ਫੈਕਟਰੀ 'ਚ ਕਰ ਰਹੇ ਹੈਗੇ ਨੇ ਤੇ ਉਹਨਾਂ ਦੀਆਂ ਆਨਲਾਈਨ ਹਾਜ਼ਰੀਆਂ ਲੱਗ ਰਹੀਆਂ ਹੈਗੀਆਂ।
ਉਹਨਾਂ ਦਾ ਕੀ ਸਬੂਤ ਦੇਵੋਗੇ ਜੀ ਤੁਸੀਂ?
ਮੇਰੇ ਕੋਲ ਐਵੀਡੈਂਸ ਸਬੂਤ ਹੈ ਜੀ, ਉਹਨਾਂ ਦੀ ਇੱਕ ਸਨੈਪ ਆ, ਕੰਮ ਕਰਦਿਆਂ ਦੀ ਸਨੈਪ ਏ, ਫਿਰ ਉਹਨਾਂ ਦੀ ਇਹਦਾ ਸਾਰਾ ਕੁਝ ਹੀ ਹੈਗਾ। ਹਾਂ, ਮੇਰੇ ਕੋਲ ਸਾਰਾ ਐਵੀਡੈਂਸ ਹੈਗਾ।
ਇਹ media ਦੇ ਸਾਹਮਣੇ ਕਿਵੇਂ ਪੇਸ਼ ਕਰੋਗੇ ਉਹਨਾਂ ਦਾ, ਕਦੋਂ ਤੱਕ ਕਰ ਦਿਓਗੇ ਉਹਨਾਂ ਦਾ ਜਿਹੜਾ ਪ੍ਰੂਫ?
ਹਾਂ, ਨਹੀਂ media ਨਹੀਂ, ਮੈਂ ਕੋਰਟ ਦੇ ਵਿੱਚ ਸਾਰਾ ਐਵੀਡੈਂਸ ਮੈਂ ਜਿਵੇਂ ਕਿ ਸਬੂਤ ਅਸੀਂ ਸਾਰਾ ਕੁਝ ਅਸੀਂ ਮੰਗ ਰਹੇ ਹੈਗੇ ਆ, ਕੋਰਟ ਰਾਹੀਂ ਮੰਗ ਰਹੇ ਹੈਗੇ ਆ।
ਹਾਂਜੀ ਹਾਂਜੀ।
ਕੋਰਟ ਰਾਹੀਂ ਘੱਟੋ ਘੱਟ ਵੀ 3 ਸਾਲਾਂ ਦਾ ਹੀ ਰਿਕਾਰਡ ਮੰਗ ਰਹੇ ਹੈਗੇ ਆ, ਜਿਹੜਾ ਕਿ ਨਵਾਂ ਜਿਵੇਂ ਇਹ ਸਾਰਾ ਹੀ ਪ੍ਰੂਫ ਸਾਰਾ ਕੁਝ ਹੀ ਅਸੀਂ ਸਾਹਮਣੇ ਲਿਆਵਾਂਗੇ ਇਹ ਜਲਦ। ਜਿਹੜਾ ਹੁਣ ਕਿਸੇ ਦੀ ਜਗ੍ਹਾ ਤੇ ਖਿਲਾਰ ਲੈਣਾ ਉਹ ਸਾਰਾ ਕੁਝ ਇਹਨਾਂ ਨੂੰ ਜਾਇਜ਼ ਏ, ਤੇ ਜਿਹੜਾ ਅਸੀਂ ਮੰਨ ਕੇ ਚਲੋ ਕਹਿ ਤਾ ਕਿ 10 ਮਿੰਟ ਲੇਟ ਆਊਗੀ ਮੇਰੀ ਮਿਸਜ ਤੇ ਮੈਂ ਖਿਲਾਰ ਦੇਣਾ ਹੈਗਾ, ਪਰ ਮੈਨੂੰ ਇਹਨਾਂ ਨੇ ਠੋਕ ਕੇ ਜਵਾਬ ਦੇ ਦਿੱਤਾ। ਮੈਂ ਉਸ ਗੱਲ ਨਾਲ ਮੈਂ ਸੰਤੁਸ਼ਟ ਹਾਂ, ਮੈਂ ਇਹਨੇ ਗੱਲ ਕਹਿੰਦਾ ਕਿ ਨਹੀਂ, ਪਰ ਮੈਨੂੰ ਜਵਾਬ ਦਿੱਤਾ। ਪਰ
ਅੱਗੇ ਤੁਸੀਂ ਕੀ ਕਰਨਾ ਚਾਹੋਗੇ ਹੁਣ ਇੱਥੇ?
ਓਨਲੀ ਕੋਰਟ ਦੇ ਵਿੱਚੋਂ ਮੇਰੀ ਸਮਨਿੰਗ ਹੋਊਗੀ ਇਹਨਾਂ ਨੂੰ, ਕੋਰਟ ਦੇ ਵਿੱਚੋਂ ਮੈਂ ਇਹਨਾਂ ਨੂੰ ਜਿਹੜਾ ਕਿ ਮੰਡੇ ਨੂੰ ਮੇਰਾ ਦਾਇਰ ਹੋ ਜੂ ਕੇਸ।
ਕੀ ਮੰਗ ਕਰਦੇ ਹੋ ਕੋਰਟ ਤੋਂ ਤੁਸੀਂ?
ਕੋਰਟ ਤੋਂ ਬਸ ਕੋਰਟ ਦੇ ਉਹ ਪ੍ਰੋਸੈਸ ਮੁਤਾਬਕ ਜੋ ਮਾਨਯੋਗ ਜੱਜ ਸਾਹਿਬ ਉਹ ਹੁਕਮ ਲਾਉਣਗੇ BDO ਸਾਹਿਬ ਨੂੰ ਜਾਂ DC ਸਾਹਿਬ ਨੂੰ ਜਾਂ ਇਹ ਇੱਥੇ ਮੇਟ ਤੇ ਜੋ ਵੀ।
ਹੁਣ ਤੁਸੀਂ ਇੱਥੇ ਕਿਸੇ ਉੱਚ ਅਧਿਕਾਰੀ ਨੂੰ, ਨਰੇਗਾ ਦੇ ਕਿਸੇ ਜਾਂ BDO ਸਾਹਿਬ ਨੂੰ ਜਾਂ OPO ਸਾਹਿਬ ਨੂੰ ਜਾਂ ਕਿਸੇ ਨੂੰ ਕੋਈ ਸੂਚਿਤ ਕੀਤਾ?
ਬਿਲਕੁਲ ਕੀਤਾ, ADC ਸਾਹਿਬ ਨਾਲ ਮੈਂ ਗੱਲ ਕਰ ਚੁੱਕਿਆ, ਬਿਲਕੁਲ ਕੀਤਾ ਜੀ। AD ਸਾਹਿਬ ਨਾਲ ਮੇਰੀ ਗੱਲ ਹੋਈ ਏ, ADC ਸਾਹਿਬ ਆਂਦੇ ਕਿ ਮੈਂ ਹੀ ਭੇਜਦੇ ਹੈਗੇ ਆ ਮੁਲਾਜ਼ਮਾਂ।
ਹਾਂ।
ਮੈਂ ਕਿਹਾ ਇੱਥੇ ਵੈਰੀਫਾਈ ਕਰ ਲਓ ਜੀ ਕਿ ਕੀ ਇੱਥੇ ਚੰਗਾ ਹੋ ਰਿਹਾ, ਕੀ ਇੱਥੇ ਮਾੜਾ ਹੋ ਰਿਹਾ ਹੈਗਾ, ਕਿ ਤੁਹਾਨੂੰ ਪ੍ਰਸ਼ਾਸਨ ਦੇ ਵੀ ਧਿਆਨ 'ਚ ਸਾਰੀ ਗੱਲ ਆ ਜਾਵੇ। ਠੀਕ ਆ ਜੀ। ਇੱਥੇ ਸਰਬਜੀਤ ਕੌਰ ਮੈਂਬਰ ਪੰਚਾਇਤ ਹੈ, ਜੋ ਉਹ ਚਾਹੁੰਦੀ ਉਹੀ ਕੁਛ ਉਹ ਹੁੰਦਾ ਹੈਗਾ, ਉਹੀ ਕਰਵਾ ਰਹੀ ਹੈਗੀ।
ਸੋ ਇਹ ਸੀ ਗੁਰਮੁਖ ਸਿੰਘ ਜੀ ਰਤਾਫੇੜ, ਕੌਮੀ ਪ੍ਰਧਾਨ ਬੀਜੇਪੀ ਜਲਾਲਾਬਾਦ।
ਨਹੀਂ, ਡਿਸਟ੍ਰਿਕਟ ਮੁਕਤਸਰ ਦਾ ਕਨਵੀਨਰ, ਡਿਸਟ੍ਰਿਕਟ ਮੁਕਤਸਰ ਦਾ, ਜ਼ਿਲ੍ਹਾ ਫਾਜ਼ਿਲਕਾ ਦਾ ਵਾਈਸ ਪ੍ਰਧਾਨ,
ਸੋ ਜਿਨ੍ਹਾਂ ਨੇ ਆਪਣੇ ਡਿਸਟ੍ਰਿਕਟ ਮੁਕਤਸਰ ਦੇ ਜਿਹੜੇ ਕਨਵੀਨਰ ਨੇ, ਜ਼ਿਲ੍ਹਾ ਫਾਜ਼ਿਲਕਾ ਦੇ ਵਾਈਸ ਪ੍ਰਧਾਨ। ਸੋ ਇਹਨਾਂ ਨਾਲ ਗੱਲਬਾਤ ਕਰੀ ਹੈ। ਸੋ ਇਹਨਾਂ ਨਾਲ ਗੱਲਬਾਤ ਕਰਦੇ ਆ, ਇਹਨਾਂ ਨੇ nrega ਮੇਟ ਤੇ ਮਨਪ੍ਰੀਤ ਕੌਰ ਤੇ ਔਰ ਸਰਬਜੀਤ ਕੌਰ ਪੰਚਾਇਤ ਮੈਂਬਰ ਤੇ ਗੰਭੀਰ ਦੋਸ਼ ਲਾਏ ਹੈ ਕਿ ਸਾਨੂੰ ਇਹਨਾਂ ਨੇ ਹਾਜ਼ਰੀ ਲਾਉਣ ਤੋਂ ਸਾਫ਼ ਇਨਕਾਰ ਕਰ ਦਿੱਤਾ ਗਿਆ।
ਐਵੀਡੈਂਸ ਮੇਰੇ ਕੋਲ ਆ।
ਗਾਲਾਂ ਕੱਢਦਾ, ਝੰਮੇ ਚੜਾਉ ਦੱਸਦਾ ਏ, ਕਾਹਦਾ ਦੱਸਦਾ ਏ? ਧਰਮਸ਼ਾਲਾ ਚੋਂ ਕੱਢ ਦਾਂਗਾ ਆਂਦਾ, ਕੱਢੇ ਧਰਮਸ਼ਾਲਾ ਚੋਂ।
ਆਂਦਾ ਅੱਗੇ ਨਹੀਂ ਨਿਕਲੇ, ਹੁਣ ਕੱਢ ਕੇ ਵਿਖਾਵਾਂ।
ਅੱਗੇ ਨਹੀਂ ਨਿਕਲੇ। ਡੀਸੀ ਦਫ਼ਤਰ ਲਿਖਿਆ ਹੋਇਆ ਮੇਰਾ 4.75 ਮਰਲੇ ਡੇਢ ਕੋਠਾ ਮੈਨੂੰ ਪਾ ਕੇ ਨਿਕਲਦੀ, ਮੈਂ ਅੱਜ ਨਿਕਲਦੀ ਆ।
ਦੇਖ ਲਿਆ ਚੌਧਰੀ ਤੂੰ ਬੰਦਾ ਆ ਰਿਹਾ ਸੀਗਾ।
ਹਾਂ, ਧਰਮਸ਼ਾਲਾ ਚ ਖੜਾ ਹੋਣ ਵਾਲਾ ਆ ਕੌਣ?
ਮਨਪ੍ਰੀਤ ਕੌਰ ਜੀ, ਜਿਹੜਾ ਇਹ ਭੁਪਿੰਦਰ ਕੁਮਾਰ ਐਮਐਲਏ, ਸੌਰੀ ਮੈਂਬਰ ਦੱਸਿਆ ਤੁਸੀਂ ਆਮ ਆਦਮੀ ਪਾਰਟੀ ਦਾ,
ਚੌਧਰੀ
ਹਾਂਜੀ।
ਇਹ ਇਸ ਟਾਈਮ ਮੌਜੂਦਾ ਮੈਂਬਰ ਨੇ?
ਨਹੀਂ ਜੀ, ਇਹਦੀ ਘਰ ਦੀ ਆ ਜੀ ਮੈਂਬਰ ਨਹੀਂ ਆਪ
ਨਹੀਂ ਜੀ।
ਇਹਦੇ ਘਰ ਦੀ ਮੈਂਬਰ ਹੀ ਹੈ?
ਤਾਂ। ਹਾਂਜੀ।
ਇਹਦੇ ਘਰ ਦੀ ਮੈਂਬਰ ਨਹੀਂ ਹੈ ਤੇ ਫਿਰ ਇਹ ਤੁਹਾਡੇ ਕੋਲੇ ਆ ਕੇ ਕਿਵੇਂ ਫੈਸਲੇ ਕਰ ਸਕਦਾ ਤੇ ਕਿਵੇਂ?
ਬਸ ਵਾਧੂ ਕੇ ਰੋਹ ਮਾਰਦਾ, ਕਰਦੀ ਇਹਦੀ ਹੈਗੀ ਨਹੀਂ, ਆਉਂਦੀ ਨਹੀਂ ਗੀ ਇੱਥੇ।
ਇਹ ਰੋਹ ਮਾਰਦਾ ਤੇ ਰੋਹ ਮਾਰਦਾ।
ਬੰਦੇ ਜਨਾਬ ਰਪਾਣੇ ਮਿੱਲ 'ਚ ਲੱਗੇ ਹੋਏ ਆ ਜੀ, ਠੀਕ ਹੈ।
ਠੀਕ ਹੈ ਜੀ।
ਸਾਡੇ ਕੋਲ ਐਵੀਡੈਂਸ ਆ, ਪ੍ਰੂਫਾਂ ਨਾਲ ਅਸੀਂ ਗੱਲ ਕਰਦੇ ਆ।
ਹਾਂਜੀ,
ਆ ਕੇ ਕੋਈ ਅਧਿਕਾਰੀ ਏਡੀਸੀ ਸਾਹਿਬ ਨਾਲ ਵੀ ਗੱਲ ਕੀਤੀ ਹੈ ਕਿ ਉਹ ਭੇਜ ਰਹੇ ਹੈਗੇ ਨੇ, ਉਹ ਕਹਿੰਦੇ ਅਸੀਂ ਭੇਜਦੇ ਹੈਗੇ ਆ, ਪਰ ਆ ਕੇ ਇੱਥੇ ਸਪਸ਼ਟੀਕਰਨ ਤਾਂ ਕਰਨ ਕਿ ਜਿਹੜੇ ਜਾਇਜ਼ ਨਜਾਇਜ਼ ਕਿੰਨੀਆਂ ਹਾਜ਼ਰੀਆਂ, ਸਾਰਾ ਕੁਝ ਚਿੱਟੇ ਚੌਲ ਹੋ ਜਾਣਗੇ ਜੀ, ਬੋਲਣ ਦੀ ਲੋੜ ਨਹੀਂ।
ਠੀਕ ਹੈ ਜੀ।
ਪਰ ਜਿਹੜਾ ਹੈਗਾ ਇੱਥੇ ਚੜੰਮੇ ਜਿਹੜਾ ਹਰੀਜਨ ਕਹਿ ਕੇ ਬੋਲਿਆ ਸਾਨੂੰ, ਉਹਦੀ ਅਸੀਂ ਕਾਰਵਾਈ ਕਰਵਾਵਾਂਗੇ।
ਹਾਂਜੀ, ਕਾਰਵਾਈ ਕਰਾਵਾਂਗੇ ਅਸੀਂ।
ਐਸਸੀ ਕਮਿਸ਼ਨ ਦਿੱਲੀ ਤੋਂ ਅਸੀਂ ਇਹਨੂੰ ਅਸੀਂ ਜੋ ਕਾਰਵਾਈ ਬਣਦੀ ਕਰਵਾਵਾਂਗੇ। ਇਹਦੇ ਭਿੰਦਰ ਸਿੰਘ
ਇਹ ਭੁਪਿੰਦਰ ਕੁਮਾਰ ਆ ਜਿਹੜੇ, ਕਿਹੜੀ ਕਾਸਟ ਨਾਲ?
ਇਹ ਚੌਧਰੀ ਹੈਗੀ ਆ ਜੀ,
ਚੌਧਰੀ ਹੈ ਜੀ।
ਮੈਂਬਰ ਨਹੀਂ ਇਹਦੀ ਘਰ ਦੀ ਹੈ, ਮੈਂਬਰ ਨਹੀਂ ਤਾਂ ਮੌਜੂਦਾ ਹੁੰਦੀ ਨਹੀਂ, ਇਹ ਆ ਕੇ ਉਲਟਾ ਰੋਹਬ ਮਾਰਦਾ nrega ਵਾਲਿਆਂ ਤੇ।
ਹਾਂ ਕੰਬੋਜ ਏ।
ਠੀਕ ਹੈ ਜੀ।
ਉਹ ਬੰਦੇ
ਹਾਂਜੀ।
ਤੇ ਇਹਦੇ ਘਰ ਦੀ ਮੈਂਬਰ ਨਹੀਂ ਹੈ, ਉਹ ਆਉਂਦੀ ਨਹੀਂ ਤੇ ਇਹ ਖੁਦ ਆਉਂਦੇ ਆ, ਤੇ
ਘਰੇ ਬੈਠੇ ਨੇ ਜਿਨ੍ਹਾਂ ਦੀਆਂ ਹਾਜ਼ਰੀਆਂ ਲੱਗੀਆਂ ਜੀ।
ਨਾ ਇੱਕ ਦਿਨ ਨਹੀਂ ਆਈ,
ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਕੀ ਐਕਸ਼ਨ ਲੈਂਦੇ ਆ ਤੇ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਜੋ ਪੰਚਾਇਤ ਦਾ ਮੰਨ ਕੇ ਚਲੋ, ਪੰਚਾਇਤ ਦੀ ਮੈਂਬਰ ਪੰਚਾਇਤ ਉਹ ਗੱਲ ਕਰੇ ਆ ਕੇ ਕਿ ਇੱਥੇ ਆ ਕੇ ਬੀਬੀਆਂ ਨਾਲ ਇੱਕ ਮੇਟ ਨਾਲ ਵਿਚਾਰੀ ਉਹ ਮੇਟ ਬਣਾਈ ਹੈਗੀ ਇੱਥੇ ਪਹਿਲੇ ਲੱਗੀ ਸੀ, ਉਹਨੂੰ ਆਪ ਸ਼ਬਦ ਬੋਲਿਆ ਹੈਗਾ ਇੱਥੇ, ਉਹ ਵੀ ਇਹਨੂੰ ਬਖਸ਼ ਦਿੱਤੇ।
ਉਹਨੂੰ ਤਾਂ ਬੋਲਣ ਨਹੀਂ ਦਿੰਦੀਆਂ।
ਪਰ ਅੱਜ ਮੇਰੀ ਮਿਸਿਜ ਨੂੰ ਬੋਲਿਆ ਕਿ ਹਾਂ ਵੀ ਇਸ ਤਰ੍ਹਾਂ ਕਰਕੇ ਆਹ ਗੱਲ ਐ ਆ, ਚੜੰਮਾ ਵਾਸਤੇ ਇਹ ਦੂਜੀ ਕੀ ਧਰਮਸ਼ਾਲਾ ਤੇ ਚੜੰਮਾ ਵਾਸਤੇ ਇਹ ਦੂਜਾ ਕੀ ਹਰੀਜਨਾਂ ਵਾਸਤੇ ਇਹ ਤੁਹਾਨੂੰ ਕੱਢ ਕੇ ਵਿਖਾਵਾਂਗੇ ਐ ਧਰਮਸ਼ਾਲਾ ਦੇ ਵਿੱਚੋਂ, ਜਿਹਦੀ ਹਿੰਮਤ ਹੈਗੀ ਕੱਢ ਕੇ ਕੱਢਣਾ।
ਕੱਢ ਲਵੇ।
ਇਹ ਡੀਸੀ ਸਾਹਿਬ ਦੇ ਐਸਐਸਪੀ ਭੁਪਿੰਦਰ ਸਿੰਘ ਸਿੱਧੂ ਦੇ ਧਿਆਨ ਦੇ ਵਿੱਚ ਉਦੋਂ ਬਬੀਤਾ ਕੌਰ ਸੀਗੀ ਡੀਸੀ, ਉਹਨਾਂ ਨੇ ਇੱਕ ਪ੍ਰਪੋਜ਼ਲ ਬਣਾਈ ਸੀ ਜਦੋਂ ਅਸੀਂ ਟੈਂਕੀ ਦੇ ਉੱਤੇ ਅਸੀਂ ਸੰਘਰਸ਼ ਕੀਤਾ ਸੀਗਾ, ਅਸੀਂ ਇਹਨਾਂ ਨੂੰ ਇਹਨਾਂ ਦੇ ਅੱਗੇ ਹੀ ਇਹਨਾਂ ਤੇ ਦਰਖਾਸਤ ਲਾਈ ਸੀਗੀ ਜਾਂ ਕੁਛ ਵੀ, ਪਰ ਸੁਣਵਾਈ ਨਹੀਂ ਕੀਤੀ ਸੀ ਪ੍ਰਸ਼ਾਸਨ ਨੇ, ਸਾਨੂੰ ਮਜਬੂਰਨ ਟੈਂਕੀ ਤੇ ਚੜ੍ਹਨਾ ਪਿਆ ਸੀਗਾ। ਹੁਣ ਵੀ ਅਸੀਂ ਕਦੋਂ ਜਦੋਂ ਸਾਡਾ ਜਾਨੀ ਮਾਲੀ ਨੁਕਸਾਨ ਕਰ ਸਕਦੇ ਹੈ ਭੁਪਿੰਦਰ ਸਿੰਘ ਪੰਚਾਇਤ ਮੈਂਬਰ, ਸਰਬਜੀਤ ਕੌਰ ਵਗੈਰਾ ਵਗੈਰਾ।
ਨਜਾਇਜ਼ ਹਾਜ਼ਰੀਆਂ ਲੱਗ ਰਹੀਆਂ ਸੀਗੀਆਂ, ਨਜਾਇਜ਼ ਹਾਜ਼ਰੀਆਂ ਤੋਂ ਆਖਿਆ ਪਿੰਦਾ ਚੌਧਰੀ ਸਾਨੂੰ ਮੈਂਬਰ ਕਹਿੰਦਾ ਵੀ ਤੁਸੀਂ ਤਾਂ ਹਰੀਜਨ ਉੱਥੇ ਰਹਿੰਦੇ ਧਰਮਸ਼ਾਲਾ 'ਚ ਚੜੰਮੋ, ਗਲਤ ਫਲਤ ਬੋਲਦਾ ਸਾਨੂੰ।
ਅੱਛਾ ਜੀ। ਹਾਂਜੀ ਹਾਂਜੀ। ਹਾਂ ਹਾਂ।
ਹਾਂਜੀ ਹਾਂਜੀ, ਚੂੜੀਆਂ ਚੱਪਿਆ ਬੋਲਦਾ ਏ ਜੀ, ਹਜੇ ਵੀ ਬੋਲੀ ਜਾਂਦਾ ਏ।
ਜਾਤੀ ਪ੍ਰਤੀ ਸੂਚਕ ਸ਼ਬਦ ਬੋਲੇ ਆ। ਠੀਕ ਹੈ ਜੀ।
ਹਾਂਜੀ,
ਹਰੀਜਨ ਕਹਿੰਦਾ।
ਹਰੀਜਨ ਕਹਿੰਦੇ ਨੇ।
ਹਰੀਜਨ।
ਹਰੀਜਨ ਕੌਣ ਹੁੰਦੇ ਆ, ਉਹਨੂੰ ਪੁੱਛਿਆ ਨਹੀਂ ਤੁਸੀਂ?
ਅਸੀਂ ਪੁੱਛਿਆ ਵੀ ਦੂਜਾ ਹਰੀਜਨ ਦਾ ਸਾਨੂੰ ਜਵਾਬ ਦਿਓ।
ਅਸੀਂ ਪੁੱਛਿਆ ਜੀ ਹੈਗਾ ਜੀ, ਸਾਨੂੰ ਜਵਾਬ ਦਿਓ।
ਹਾਂ,
ਜਵਾਬ ਉਹਨਾਂ ਨੇ ਕੋਈ ਨਹੀਂ ਦਿੱਤਾਗਾ।
ਹਾਂ। ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ?
ਆਪਣਾ ਨਾਮ ਭਿੰਦਰ ਕੁਮਾਰ ਹੈ ਜੀ।
ਭਿੰਦਰ ਕੁਮਾਰ। ਭਿੰਦਰ,
ਇਹ nrega ਦੇ ਕੰਮ ਨੂੰ ਬਹੁਤ ਪ੍ਰਭਾਵਿਤ ਕਰ ਰਿਹਾ ਜੀ ਨਜਾਇਜ਼। ਇਹ ਆਪਣੀਆਂ ਹਾਜ਼ਰੀਆਂ ਖੁਦ ਦੀਆਂ ਲਵਾਉਂਦਾ ਜੀ ਤੇ ਇਹਦੀਆਂ ਦੋ ਵਾਈਫ ਨੇ, ਪਤਾ ਨਹੀਂ ਇੱਕ ਜਿਵੇਂ ਵੀ ਨੇ, ਦੋ ਇਹਦੀਆਂ ਵਾਈਫ ਨੇ। ਪੰਚਾਇਤ ਘਰ 'ਚ ਇਹ ਰਹਿ ਰਿਹਾ ਬੰਦਾ, ਉਹ ਵੀ ਨਹੀਂ ਖਾਲੀ ਕਰ ਰਿਹਾ, ਠੀਕ ਹੈ ਜੀ, ਤੇ ਉਹ ਵੀ ਨਹੀਂ ਖਾਲੀ ਕਰ ਰਿਹਾ। ਇਹ ਹਾਜ਼ਰੀਆਂ ਆਪ ਲਵਾ ਕੇ ਤੇ ਚਲੇ ਜਾਂਦਾ ਘਰੇ। ਦੋਵੇਂ ਤਿੰਨੇ ਜੀ ਘਰੇ ਚਲੀ ਜਾਂਦੇ, ਉਹ ਅਸੀਂ ਹੁਣ ਹੋਣ ਨਹੀਂ ਦਿੰਦੇ। ਤੇ ਇਸ ਕਰਕੇ ਸਾਨੂੰ ਸਾਰੀ ਪੰਚਾਇਤ ਨੂੰ ਤੇ nrega ਦੇ ਕੰਮ ਨੂੰ ਖਰਾਬ ਕਰੀ ਜਾਂਦਾ ਤੇ ਨਾ ਹੀ ਅਸੀਂ ਇਹ ਗਲਤ ਹੋਣ ਦੇਣਾ ਜੀ। ਜੇ ਇਹ ਸਾਨੂੰ ਡਰਾ ਰਿਹਾ, ਧਮਕਾ ਰਿਹਾ, ਇਹ ਗੱਲਾਂ ਚੱਲਣੀਆਂ ਨਹੀਂ। ਇਹਨੇ ਸੈਕਟਰੀ ਨੂੰ ਬਹੁਤ ਧਮਕਾਇਆ। ਅਸੀਂ ਸੈਕਟਰੀ ਨੂੰ ਕਿਹਾ ਅਸੀਂ ਸਹੀ ਕੰਮ ਕਰਨਾ, ਅਸੀਂ ਗਲਤ ਨਹੀਂ ਕਰਨਾ। ਪਹਿਲਾਂ ਸੈਕਟਰੀ ਨੂੰ ਕਹਿੰਦਾ ਮੈਂ ਡੀਸੀ ਕੋਲ ਪੇਸ਼ ਹੋਣਾ, ਉੱਥੇ ਹੋਣਾ। ਸੈਕਟਰੀ ਵਿਚਾਰੇ ਨੇ ਫੋਨ ਕੀਤਾ ਮੈਨੂੰ। ਮੈਂ ਉਹਨਾਂ ਨੂੰ ਕਿਹਾ ਤੁਸੀਂ ਘਬਰਾਓ ਨਾ, ਅਸੀਂ ਗਲਤ ਕੰਮ ਕਰਦੇ ਹੀ ਨਹੀਂ। ਜਦੋਂ ਹੀ ਇਹ ਖੁਦ ਆਪਣਾ ਕੰਮ ਗਲਤ ਕਰਾਉਂਦਾ ਜੀ।
Delhi crime national news, नजर सब पर।